ਇੱਕ ਪੱਗ ਵੱਟ ਯਾਰ ਆਪਣੇ ਹੀ ਯਾਰ ਦੀ ਘਰਵਾਲੀ ਤੇ ਅੱਖ ਰੱਖ ਲੈਂਦਾ, ਮੁੜ ਕੇ ਉਹਦੀ ਘਰਵਾਲੀ ਨੂੰ ਚੋਰੀ ਛੱਪੇ ਪ੍ਰਪੋਜ਼ ਵੀ ਕਰਦਾ, ਪਰ ਜਦੋਂ ਘਰਵਾਲੀ ਨਹੀਂ ਮੰਨਦੀ ਤਾਂ ਫਿਰ ਉਸ ਪੱਗ ਵੱਟ ਯਾਰ ਨੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਕਹਾਣੀ ਸੁਣ ਕੇ ਬਈ ਤੁਹਾਡੀਆਂ ਅੱਖਾਂ ਜ਼ਰੂਰ ਖੁੱਲ ਜਾਣਗੀਆਂ। ਜਿਹੜੀ ਅੱਜ ਵਾਲੀ ਕਹਾਣੀ, ਇਹ ਕਹਾਣੀ ਹੈਗੀ ਆ ਮਲੇਰਕੋਟਲੇ ਸਾਈਡ ਦੀ। ਦੋ ਦੋਸਤ ਹੁੰਦੇ ਆ, ਬਹੁਤ ਉਹਨਾਂ ਦੀ ਗੂੜੀ ਯਾਰੀ ਹੁੰਦੀ ਆ ਤੇ ਦੋਨੇ ਹੀ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਹੁੰਦੇ ਆ। ਇੱਕ ਦਾ ਨਾਂ ਦੀਪਾ ਹੁੰਦਾ, ਦੂਜੇ ਦਾ ਨਾਂ ਕੁਲਵੰਤ ਹੁੰਦਾ। ਜਿਹੜਾ ਦੀਪਾ ਹੁੰਦਾ, ਉਹਦੀ ਕਿਸੇ ਕੁੜੀ ਦੇ ਨਾਲ ਗੱਲਬਾਤ ਹੋ ਜਾਂਦੀ ਆ, ਉਹ ਉਸ ਕੁੜੀ ਨੂੰ ਪਿਆਰ ਕਰਨ ਲੱਗ ਜਾਂਦਾ। ਤਾਂ ਜਿਹੜਾ ਦੀਪਾ ਹੁੰਦਾ, ਜਦੋਂ ਉਸ ਕੁੜੀ ਨੂੰ ਮਿਲਣ ਲਈ ਜਾਂਦਾ ਹੁੰਦਾ ਸੀ ਤੇ ਕੁਲਵੰਤ ਵੀ ਕਈ ਵਾਰ ਉਹਦੇ ਨਾਲ ਚਲਾ ਜਾਂਦਾ ਹੁੰਦਾ ਸੀਗਾ। ਜਿਹੜਾ ਕੁਲਵੰਤ ਸੀਗਾ, ਉਹਦੀ ਨਿਗਾਹ ਮਾੜੀ ਸੀਗੀ। ਉਹ ਚਾਹੁੰਦਾ ਸੀਗਾ ਕਿ ਜਿਹੜੀ ਦੀਪੇ ਦੀ ਸਹੇਲੀ ਆ, ਇਹ ਹੌਲੀ ਹੌਲੀ ਮੇਰੇ ਨਾਲ ਗੱਲਬਾਤ ਕਰਨ ਲੱਗ ਜੇ, ਮੇਰੇ ਹੱਥ 'ਚ ਆ ਜੇ। ਪਰ ਦੀਪਾ ਉਸ ਕੁੜੀ ਨੂੰ ਸੱਚਾ ਪਿਆਰ ਕਰਦਾ ਸੀਗਾ। ਦੀਪੇ ਨੇ ਉਸ ਕੁੜੀ ਨਾਲ ਕਰਾ ਲਿਆ ਵਿਆਹ। ਹੁਣ ਕੁਲਵੰਤ ਦਾ ਦੀਪੇ ਘਰੇ ਬਹੁਤ ਆਉਣਾ ਜਾਣਾ ਸੀਗਾ, ਕਿਉਂਕਿ ਇਕੱਠੇ ਡਿਊਟੀ ਕਰਦੇ ਸੀਗੇ। ਕੁਲਵੰਤ ਫੇਰ ਵੀ ਉਸ ਕੁੜੀ ਤੇ ਮਾੜੀ ਨਿਗਾਹ ਰੱਖਣੋਂ ਨਹੀਂ ਹਟਦਾ। ਜਦੋਂ ਕਦੇ ਕੱਲੀ ਕੁੱਲੀ ਹੁੰਦੀ ਸੀ, ਉਹਨੂੰ ਛੇੜਦਾ ਸੀਗਾ, ਛੇੜਖਾਨੀ ਕਰ ਲੈਂਦਾ ਸੀਗਾ। ਤਾਂ ਇਸ ਤਰ੍ਹਾਂ ਹੌਲੀ ਹੌਲੀ ਜਿਹੜਾ ਕੁਲਵੰਤ ਸੀਗਾ, ਉਹਦਾ ਰੁਝਾਨ ਦੀਪੇ ਦੀ ਘਰ ਵਾਲੀ ਵੱਲ ਵੱਧਦਾ ਗਿਆ। ਪਰ ਜਿਹੜੀ ਉਹਦੀ ਘਰ ਵਾਲੀ ਸੀਗੀ, ਉਹ ਕੁਲਵੰਤ ਨੂੰ ਮੂੰਹ ਨਹੀਂ ਸੀ ਲਾਉਂਦੀ। ਹੁਣ ਦੀਪੇ ਦੀ ਘਰ ਵਾਲੀ ਡਰਦੀ ਦੀਪੇ ਨੂੰ ਨਹੀਂ ਸੀ ਦੱਸਦੀ ਵੀ ਜੇ ਮੈਂ ਦੀਪੇ ਨੂੰ ਦੱਸਤੀ ਗੱਲ, ਗੱਲ ਵੱਧ ਜੂਗੀ, ਪਿੰਡ 'ਚ ਰੌਲਾ ਪੈ ਜੂਗਾ, ਦੋਨੇ ਲੜ ਪੈਣਗੇ, ਹੋ ਸਕਦਾ ਕੋਈ ਵੱਡਾ ਨੁਕਸਾਨ ਹੋ ਜੇ। ਕਈ ਵਾਰੀ ਔਰਤ ਬਹੁਤ ਕੁਝ ਸੋਚ ਕੇ ਵੀ ਚੁੱਪ ਕਰ ਜਾਂਦੀ ਹੁੰਦੀ ਆ, ਹਰ ਥਾਂ ਤੇ ਔਰਤ ਗਲਤ ਨਹੀਂ ਹੁੰਦੀ ਹੁੰਦੀ। ਚਲੋ ਜੀ, ਸਾਲ ਡੇਢ ਸਾਲ ਦਾ ਸਮਾਂ ਟੱਪਦਾ, ਦੀਪੇ ਘਰੇ ਇੱਕ ਪੁੱਤ ਜਨਮ ਲੈ ਲੈਂਦਾ। ਹੁਣ ਜੋ ਦੀਪੇ ਘਰੇ ਪੁੱਤ ਜਨਮ ਲੈ ਲੈਂਦਾ ਤਾਂ ਜਿਹੜਾ ਕੁਲਵੰਤ ਹੁੰਦਾ, ਉਹ ਦੀਪੇ ਘਰੇ ਵਧਾਈ ਦੇਣ ਲਈ ਆਉਂਦਾ, ਦੀਪੇ ਨੂੰ ਵਧਾਈ ਦਿੰਦਾ, ਦੀਪੇ ਦੀ ਘਰ ਨੂੰ ਵਧਾਈ ਦਿੰਦਾ। ਉੱਥੇ ਮਠਿਆਈ ਮਠਿਆਈ ਖਾਂਦੇ ਆ, ਚਾਹ ਪਾਣੀ ਪੀਂਦੇ ਆ। ਸ਼ਾਮ ਹੋ ਜਾਂਦੀ ਹੈ, ਸ਼ਾਮ ਨੂੰ ਜਾ ਕੇ ਆਪਦੇ ਖੇਤ ਮੋਟਰ ਤੇ ਮੀਟ ਮੂਟ ਬਣਾ ਲੈਂਦੇ ਆ ਤੇ ਪੈਗ ਸ਼ੈਗ ਲਾਉਣ ਲੱਗ ਜਾਂਦੇ ਆ। ਪੈਗ ਲਾਉਂਦਿਆਂ ਲਾਉਂਦਿਆਂ ਕੁਲਵੰਤ ਨੇ ਕੀ ਕੀਤਾ, ਦੀਪੇ ਨੂੰ ਕਿਹਾ, ਯਾਰ ਵੀ ਹੁਣ ਤੱਕ ਭਾਬੀ ਘਰੇ ਜਵਾਕ ਹੋ ਗਿਆ ਹਨਾ, ਵੀ ਹੁਣ ਤਾਂ ਤੂੰ ਕਿੱਥੇ ਨੇੜੇ ਲੱਗਦਾ ਹੋਏਗਾ। ਤਾਂ ਦੀਪੇ ਨੇ ਕੋਈ ਹੱਸ ਕੇ ਗੱਲ ਟਾਲਤੀ। ਤਾਂ ਉੱਥੇ ਕੁਲਵੰਤ ਨੇ ਬੈਠਿਆਂ ਬੈਠਿਆਂ ਇਹ ਗੱਲ ਛੇੜ ਲਈ, ਯਾਰ ਵੀ ਇੱਕ ਨਾ ਨਾਲ ਦੇ ਪਿੰਡ ਦੀ ਕੁੜੀ ਆ ਤੇ ਕੁੜੀ ਦਾ ਨਾਂ ਹੈਗਾ ਰੀਤੂ ਤੇ ਉਹਦਾ ਤਲਾਕ ਹੋਇਆ, ਸੋਹਣੀ ਬਹੁਤ ਜ਼ਿਆਦੀ ਆ ਤੇ ਮੇਰੀ ਹੈਗੀ ਉਹਦੇ ਨਾਲ ਗੱਲਬਾਤ, ਠੀਕ ਆ। ਤੇ ਕਹਿੰਦਾ ਵੀ ਉਹਦਾ ਤਾਂ ਸਰਦਾ ਨਹੀਂ ਕੁੜੀ ਦਾ, ਉਹਨੇ ਕਿਸੇ ਨਾ ਕਿਸੇ ਨੂੰ ਮਿਲਣਾ ਜ਼ਰੂਰ ਹੁੰਦਾ ਤੇ ਬੰਦੇ ਨੂੰ ਸੈਟੀਸਫਾਈ ਬਹੁਤ ਸੋਹਣਾ ਕਰਾਉਂਦੀ ਆ ਤੇ ਇੱਕ ਉਹਦੀ ਨਾਲ ਭਰਜਾਈ ਵੀ ਹੈਗੀ ਆ, ਨਨਾਣ ਭਰਜਾਈ ਦੋਨੇ ਹੀ ਇਹ ਕੰਮ ਕਰਦੀਆਂ ਨੇ ਤੇ ਸੋਹਣੀਆਂ ਬਹੁਤ ਜ਼ਿਆਦੀਆਂ ਨੇ। ਹੁਣ ਪੈਗ ਸ਼ੈਗ ਲੱਗੇ ਸੀਗੇ, ਜਿਹੜਾ ਦੀਪਾ ਸੀਗਾ, ਦੀਪੇ ਦੇ ਮਨ 'ਚ ਲਾਲਚ ਆ ਗਿਆ ਵੀ ਚੱਲ ਯਾਰ ਕਿਉਂ ਨਾ ਮੈਂ ਵੀ ਕਰ ਕਰਾ ਲਾਂ ਸਾਰਾ ਕੁਝ ਹਨਾ, ਕਿਉਂਕਿ ਕੁਝ ਕੁ ਬੰਦੇ ਆਪਦੇ ਪਰਿਵਾਰ ਵੱਲ ਘੱਟ ਹੀ ਸੋਚਦੇ ਹੁੰਦੇ ਆ। ਪੈਗ ਲਾਉਂਦਿਆਂ ਲਾਉਂਦਿਆਂ ਦੀਪਾ ਕੁਲਵੰਤ ਨੂੰ ਕਹਿ ਦਿੰਦਾ, ਯਾਰ ਮੇਰੀ ਗੱਲ ਤਾਂ ਕਰਾ ਰੀਤੂ ਨਾਲ ਹਨਾ, ਵੀ ਮੇਰੀ ਵੀ ਗੱਲ ਕਰਾ ਦੇ, ਵੀ ਤੂੰ ਜੇ ਗੱਲ ਕਰਦਾ ਮੇਰੀ ਵੀ ਕਰਾ ਦੇ। ਤਾਂ ਕੁਲਵੰਤ ਕਹਿ ਦਿੰਦਾ ਵੀ ਕੋਈ ਗੱਲ ਨਹੀਂ ਯਾਰ ਹਨਾ, ਵੀ ਆਪਣੀ ਯਾਰੀ ਆ, ਫਿਰ ਕੀ ਚੱਕਰ, ਆਪਣਾ ਕਿਹੜਾ ਕੁਛ ਵੰਡਿਆ, ਮੈਂ ਤੇਰੀ ਗੱਲ ਰੀਤੂ ਨਾਲ ਕਰਾ ਦਿੰਦਾ। ਚਲੋ ਜੀ, ਕੁਲਵੰਤ ਫੋਨ ਤੇ ਰੀਤੂ ਨਾਲ ਗੱਲ ਕਰਾ ਦਿੰਦਾ। ਰੀਤੂ ਵਧੀਆ ਦੀਪੇ ਨਾਲ ਗੱਲਬਾਤ ਕਰਦੀ ਆ, ਪੰਜ ਦਸ ਮਿੰਟਾਂ ਦੀ ਫੋਨ ਤੇ ਗੱਲਬਾਤ ਹੁੰਦੀ ਆ। ਚਾਰ ਪੰਜ ਦਿਨਾਂ ਦਾ ਸਮਾਂ ਫਿਰ ਲੰਘ ਜਾਂਦਾ। ਚਾਰ ਪੰਜ ਦਿਨਾਂ ਬਾਅਦ ਜਿਹੜਾ ਦੀਪਾ ਹੁੰਦਾ, ਉਹ ਕੁਲਵੰਤ ਨੂੰ ਕਹਿੰਦਾ ਵੀ ਆਪਾਂ ਰੀਤੂ ਨੂੰ ਮਿਲਣ ਚੱਲੀਏ। ਤਾਂ ਕੁਲਵੰਤ ਕਹਿੰਦਾ ਵੀ ਕੋਈ ਗੱਲ ਨਹੀਂ, ਆਪਾਂ ਮਿਲ ਆਉਂਦੇ ਆ। ਜਦੋਂ ਫਿਰ ਇਹ ਗੱਡੀ 'ਚ ਬਹਿ ਜਾਂਦੇ ਆ, ਰੀਤੂ ਦੇ ਘਰੇ ਜਾਣ ਲੱਗਦੇ ਆ। ਤਾਂ ਜਿਹੜਾ ਦੀਪਾ ਹੁੰਦਾ, ਉਹ ਕੁਲਵੰਤ ਨੂੰ ਪੁੱਛਦਾ ਵੀ ਤੈਨੂੰ ਇਹ ਰੀਤੂ ਕੁੜੀ ਮਿਲੀ ਕਿਵੇਂ? ਤਾਂ ਉੱਥੇ ਕੁਲਵੰਤ ਇਹ ਗੱਲ ਕਹਿੰਦਾ ਵੀ ਇੰਸਟਾਗ੍ਰਾਮ ਤੇ ਮੇਰੀ ਇਸ ਕੁੜੀ ਨਾਲ ਗੱਲਬਾਤ ਹੋ ਗਈ ਸੀਗੀ, ਉਸ ਤੋਂ ਬਾਅਦ ਇਹ ਮੈਨੂੰ ਮਿਲਣ ਜੁਲਣ ਲੱਗ ਗਈ, ਇੱਕ ਇਹਦੀ ਭਰਜਾਈ ਆ, ਉਹ ਵੀ ਮੈਨੂੰ ਮਿਲਣ ਲੱਗ ਗਈ, ਮੇਰੇ ਨਾਲ ਤਾਂ ਦੋਨੇ ਗੱਲਬਾਤ ਕਰਦੀਆਂ ਨੇ, ਮੇਰੇ ਨਾਲ ਤਾਂ ਦੋਨੇ ਹੀ ਸਾਰਾ ਕੁਝ ਕਰ ਲੈਂਦੀਆਂ ਨੇ। ਚਲੋ ਜਿਹੜਾ ਦੀਪਾ ਸੀਗਾ ਉਹ ਹੋਰ ਲਾਲਚੀ ਹੋ ਗਿਆ ਭਰਾਵੋ। ਚਲੋ ਜੀ, ਰੀਤੂ ਦੇ ਘਰੇ ਲੈ ਜਾਂਦਾ। ਜਦੋਂ ਰੀਤੂ ਕੋਲ ਜਾਂਦਾ, ਰੀਤੂ ਸੋਹਣੀ ਸੁਨੱਖੀ ਹੁੰਦੀ ਹੈ, ਨਾਲ ਉਹਦੀ ਭਰਜਾਈ ਹੁੰਦੀ ਆ, ਉੱਤੇ ਖੁੱਲੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਤਾਂ ਦੀਪੇ ਨੂੰ ਉੱਥੇ ਛੱਡ ਕੇ ਕੁਲਵੰਤ ਆਪਦੀ ਰਿਸ਼ਤੇਦਾਰੀ ਚਲਾ ਜਾਂਦਾ। ਚਲੋ ਇਹ ਦੀਪਾ ਉੱਥੇ ਪਹਿਲਾਂ ਰੀਤੂ ਨਾਲ ਸਾਰਾ ਕੁਝ ਕਰਦਾ ਕਰਾਉਂਦਾ, ਫਿਰ ਉਹਦੀ ਭਰਜਾਈ ਨਾਲ ਸਭ ਕੁਝ ਕਰਦਾ ਕਰਾਉਂਦਾ। ਇਸੇ ਤਰ੍ਹਾਂ ਮਹੀਨਾ ਡੇਢ ਜਿਹੜਾ ਇੱਕ ਦੀਪਾ ਹੁੰਦਾ ਰੀਤੂ ਨੂੰ ਮਿਲਦਾ ਰਹਿੰਦਾ, ਉਹਦੀ ਭਰਜਾਈ ਨੂੰ ਮਿਲਦਾ ਰਹਿੰਦਾ। ਤਾਂ ਮਹੀਨੇ ਡੇਢ ਤੋਂ ਬਾਅਦ ਕੀ ਹੁੰਦਾ ਕਿ ਦੀਪੇ ਨੂੰ ਇੱਕ ਫੋਨ ਤੇ ਵੀਡੀਓ ਭੇਜੀ ਜਾਂਦੀ WhatsApp ਦੇ ਉੱਪਰ। ਜਿਹੜੀ ਵੀਡੀਓ ਭੇਜੀ ਜਾਂਦੀ ਉਹ ਭੇਜੀ ਜਾਂਦੀ ਹੈ ਰੀਤੂ ਦੀ ਭਰਜਾਈ ਵੱਲੋਂ। ਜਦੋਂ ਉਹ ਦੀਪਾ ਉਹ ਵੀਡੀਓ ਦੇਖਦਾ ਤਾਂ ਦੀਪੇ ਦੇ ਰੰਗ ਉੱਡ ਜਾਂਦੇ ਆ ਵੀ ਮੇਰੇ ਨਾਲ ਆਹ ਕੀ ਬਣਿਆ, ਵੀ ਮੇਰੀ ਤਾਂ ਵੀਡੀਓ ਲੀਕ ਹੋ ਗਈ, ਵੀ ਸਾਰਾ ਕੁਝ ਕਰਦੇ ਕਰਾਉਂਦੇ ਦੀ। ਤਾਂ ਦੀਪਾ ਭੱਜ ਕੇ ਫੋਨ ਕਰਦਾ ਪਹਿਲਾਂ ਰੀਤੂ ਦੀ ਭਰਜਾਈ ਨੂੰ ਵੀ ਆਹ ਵੀਡੀਓ ਕਿੱਥੋਂ ਆਈ? ਤਾਂ ਭਰਜਾਈ ਉਹਦੀ ਇਹ ਗੱਲ ਕਹਿੰਦੀ ਹੈ ਕਿ ਇਹ ਵੀਡੀਓ ਸਾਡੇ ਕੋਲੇ ਆ, ਤੂੰ ਮੇਰੀ ਨਨਾਣ ਨਾਲ ਗਲਤ ਹਰਕਤਾਂ ਕੀਤੀਆਂ, ਅਸੀਂ ਤੇਰੇ ਤੇ ਬਲਾਤਕਾਰ ਦਾ ਪਰਚਾ ਪਾਵਾਂਗੇ, ਨਹੀਂ ਤੇ ਸਾਨੂੰ ਪੰਜਾਹ ਹਜ਼ਾਰ ਰੁਪਈਆ ਦੇ। ਚਲੋ ਜੀ, ਇੰਨਾ ਸੁਣ ਕੇ ਦੀਪੇ ਦੇ ਹੱਥ ਕੰਬਣ ਲੱਗ ਜਾਂਦੇ ਆ। ਦੀਪਾ ਫੋਨ ਕੱਟ ਕੇ ਨਾਲ ਦੀ ਨਾਲ ਕੁਲਵੰਤ ਨੂੰ ਫੋਨ ਕਰਦਾ ਵੀ ਯਾਰ ਮੇਰੇ ਨਾਲ ਤਾਂ ਗੇਮ ਪੈ ਗਈ, ਵੀ ਤੂੰ ਤਾਂ ਕਹਿੰਦਾ ਸੀਗਾ ਵੀ ਰੀਤੂ ਵੀ ਸਾਰਾ ਕੁਝ ਕਰ ਲੈਂਦੀ, ਭਰਜਾਈ ਵੀ ਸਾਰਾ ਕੁਝ ਕਰ ਲੈਂਦੀ, ਵੀ ਉਹਨਾਂ ਤਾਂ ਮੇਰੀ ਵੀਡੀਓ ਬਣਾ ਲਈ ਆ, ਉਹ ਤਾਂ ਮੇਰੇ ਤੇ ਬਲਾਤਕਾਰ ਦਾ ਪਰਚਾ ਪਾਉਣ ਨੂੰ ਫਿਰਦੇ ਆ ਤੇ ਮੇਰਾ ਤਾਂ ਪਰਿਵਾਰ ਉੱਜੜ ਜੂਗਾ, ਮੈਂ ਵਿਆਹਿਆ ਵਰਿਆ, ਮੈਂ ਤਾਂ ਇੱਕ ਜਵਾਕ ਦਾ ਪਿਓ ਆ। ਤਾਂ ਅੱਗੋਂ ਕੁਲਵੰਤ ਕਹਿੰਦਾ ਯਾਰ ਵੀ ਮੈਂ ਤਾਂ ਆਪ ਕਸੂਤਾ ਫਸ ਗਿਆ, ਵੀ ਮੇਰੀ ਵੀ ਉਹਨਾਂ ਕੋਲੇ ਵੀਡੀਓ ਹੈਗੀ ਆ, ਮੈਨੂੰ ਵੀ ਉਹ ਬਲੈਕਮੇਲ ਕਰਦੀਆਂ ਨੇ, ਮੈਂ ਤਾਂ ਕਰੋੜ ਲੱਖ ਰੁਪਈਆ ਉਹਨਾਂ ਨੂੰ ਦੇ ਦਿੱਤਾ, ਮੈਂ ਤਾਂ ਸ਼ਰਮ ਦਾ ਮਾਰਾ ਤੇਰੇ ਕੋਲ ਗੱਲ ਨਹੀਂ ਸੀ ਕਰਦਾ। ਤਾਂ ਫਿਰ ਦੀਪਾ ਕੁਲਵੰਤ ਨੂੰ ਪੁੱਛਦਾ ਵੀ ਹੁਣ ਕੀ ਕਰੀਏ? ਤਾਂ ਕੁਲਵੰਤ ਦੀਪੇ ਨੂੰ ਕਹਿੰਦਾ ਕੋਈ ਗੱਲ ਨਹੀਂ, ਜੇ ਪੰਜਾਹ ਮੰਗਦੇ ਆ ਮਿੰਨਤ ਤਰਲਾ ਕਰਦਾ, ਚਾਲੀ ਚੁਲੀ ਹਜ਼ਾਰ ਚ ਗੱਲ ਨਿਬੇੜ ਲਾ। ਚਲੋ ਜੀ, ਦੀਪਾ ਮੁੜ ਕੇ ਫੋਨ ਕੱਟ ਕੇ ਰੀਤੂ ਦੀ ਭਰਜਾਈ ਨੂੰ ਫੋਨ ਲਾਉਂਦਾ, ਮਿੰਨਤਾਂ ਤਰਲੇ ਕਰਦਾ, ਚਾਲੀ ਹਜ਼ਾਰ ਰੁਪਈਆ ਉਹਨਾਂ ਨੂੰ ਪਾ ਦਿੰਦਾ। ਥੋੜ੍ਹੇ ਦਿਨ ਫਿਰ ਲੰਘਦੇ ਆ, ਮਹੀਨਾ ਡੇਢ, ਫਿਰ ਉਹ ਵੀਹ ਤੀਹ ਹਜ਼ਾਰ ਦੀ ਡਿਮਾਂਡ ਕਰਦੇ ਆ, ਦੀਪਾ ਫਿਰ ਮਿੰਨਤਾਂ ਤਰਲਾ ਕਰਕੇ ਵੀਹ ਪੱਚੀ ਹਜ਼ਾਰ ਪਾ ਦਿੰਦਾ। ਇਸ ਤਰ੍ਹਾਂ ਕਰਦਿਆਂ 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 ਸੱਤ ਅੱਠ ਲੱਖ ਰੁਪਈਆ ਉਹ ਨਨਾਣ ਭਰਜਾਈ ਦੀਪੇ ਤੋਂ ਲੈ ਜਾਂਦੀਆਂ ਨੇ। ਹੁਣ ਕੁਲਵੰਤ ਵੀ ਦੀਪੇ ਕੋਲ ਬਹਿ ਕੇ ਰੋਇਆ ਕਰੇ ਵੀ ਯਾਰ ਆਪਾਂ ਤਾਂ ਕਸੂਤੇ ਫਸ ਗਏ, ਇਹਦਾ ਮੇਰੇ ਨਾਲ ਇੰਸਟਾ ਤੇ ਗੱਲਬਾਤ ਕਰਨ ਲੱਗੀ ਸੀ, ਮੈਨੂੰ ਕੀ ਪਤਾ ਸੀ ਆਪਣੇ ਤੇ ਇਹ ਗੇਮ ਪੈਣੀ ਹੈ। ਪਰ ਅਸਲ ਦੇ ਵਿੱਚ ਸੱਚੀ ਗੱਲ ਇਹ ਸੀਗੀ ਭਰਾਵੋ ਕਿ ਜਿਹੜਾ ਕੁਲਵੰਤ ਸੀਗਾ ਸਾਰੀ ਗੇਮ ਖੇਡ ਹੀ ਹੋ ਰਿਹਾ ਸੀਗਾ, ਕਿਉਂਕਿ ਕੁਲਵੰਤ ਦੀ ਅੱਖ ਸੀਗੀ ਦੀਪੇ ਦੀ ਘਰ ਵਾਲੀ ਤੇ। ਇਸ ਕਰਕੇ ਉਹਨੇ ਉਹ ਨਨਾਣ ਭਰਜਾਈ ਨਾਲ ਸੈਟਿੰਗ ਕਰਕੇ ਉਹਨਾਂ ਨੂੰ ਕਿਹਾ ਕਿ ਇਹਦੇ ਕੋਲੇ ਪੈਸਾ ਧੇਲਾ ਵਧੀਆ ਤੇ ਤੁਸੀਂ ਇਹਦੇ ਨਾਲ ਸਾਰਾ ਕੁਝ ਕਰੋ ਕਰਾਓ, ਇਹਦੀ ਵੀਡੀਓ ਬਣਾਓ ਤੇ ਇਹਨੂੰ ਬਲੈਕਮੇਲ ਕਰੋ ਤੇ ਇਹਦੇ ਕੋਲੋਂ ਪੈਸੇ ਖਾਓ। ਚਲੋ ਜੀ, ਉਸ ਤੋਂ ਬਾਅਦ ਜਦੋਂ ਦੀਪਾ ਜਮਾ ਅੱਕ ਜਾਂਦਾ ਤਾਂ ਦੀਪਾ ਉਸ ਨਨਾਣ ਭਰਜਾਈ ਨੂੰ ਬਲੌਕ ਕਰ ਦਿੰਦਾ। ਤਾਂ ਫਿਰ ਜਿਹੜਾ ਕੁਲਵੰਤ ਹੁੰਦਾ ਉਹ ਕੀ ਕਰਦਾ, ਉਹ ਜਾ ਕੇ ਰੀਤੂ ਨੂੰ ਤੇ ਰੀਤੂ ਦੀ ਭਰਜਾਈ ਨੂੰ ਦੀਪੇ ਦੇ ਘਰ ਦਾ ਐਡਰੈਸ ਦੇ ਦਿੰਦਾ, ਕਹਿੰਦਾ ਵੀ ਤੂੰ ਤੁਸੀਂ ਇਹਨਾਂ ਦੇ ਘਰੇ ਜਾਓ, ਘਰੇ ਜਾ ਕੇ ਰੌਲਾ ਪਾ ਕੇ ਆਓ, ਇਹਦੀ ਘਰ ਨੂੰ ਸਾਰਾ ਕੁਝ ਵਿਖਾ ਕੇ ਆਓ। ਚਲੋ ਜੀ, ਕੁਲਵੰਤ ਦੇ ਕਹਿਣ ਤੇ ਰੀਤੂ ਤੇ ਰੀਤੂ ਦੀ ਭਰਜਾਈ ਦੋਨੇ ਜਣੀਆਂ ਐਕਟਿਵਾ ਤੇ ਦੀਪੇ ਘਰੇ ਪਹੁੰਚਦੀਆਂ ਨੇ। ਦੀਪਾ ਉਦੋਂ ਡਿਊਟੀ ਗਿਆ ਹੁੰਦਾ। ਜਾ ਕੇ ਉਹ ਰੌਲਾ ਪਾਉਣ ਲੱਗ ਜਾਂਦੀਆਂ ਨੇ ਤੇ ਜਾ ਕੇ ਸਿੱਧੀ ਵੀਡੀਓ ਦੀਪੇ ਦੀ ਘਰਵਾਲੀ ਨੂੰ ਵਿਖਾ ਦਿੰਦੀਆਂ ਨੇ। ਚਲੋ ਜੀ, ਦੀਪੇ ਨੂੰ ਵੀ ਫੋਨ ਚਲਾ ਗਿਆ। ਦੀਪਾ ਡਿਊਟੀ ਤੋਂ ਭੱਜ ਕੇ ਘਰੇ ਆਉਂਦਾ। ਜਦੋਂ ਦੀਪਾ ਘਰੇ ਆਉਂਦਾ ਤਾਂ ਨਨਾਣ ਭਰਜਾਈ ਦੀਪੇ ਦੇ ਗਲ ਪੈ ਜਾਂਦੀਆਂ ਨੇ, ਦੀਪੇ ਦੇ ਕੱਪੜੇ ਪਾੜ ਦਿੰਦੀਆਂ ਨੇ। ਤਾਂ ਦੀਪੇ ਦੀ ਘਰਵਾਲੀ ਨੇ ਫਿਰ ਵੀ ਗਾਂਹ ਹੋ ਕੇ ਆਪਦੇ ਘਰ ਨੂੰ ਛੁਡਾ ਲਿਆ। ਚਲੋ ਜੀ, ਦੀਪੇ ਦੀ ਘਰਵਾਲੀ ਸਿਆਣੀ ਸੀ, ਉਹਨੇ ਸੋਚਿਆ ਚੱਲ ਮੇਰੇ ਘਰ ਵਾਲੇ ਤੋਂ ਗਲਤੀ ਹੋ ਗਈ। ਉਹ ਪੇਕਿਆਂ ਦੇ ਲੜ ਲੁੜ ਕੇ ਨਹੀਂ ਗਈ, ਉਹਨੇ ਆਪਦੇ ਘਰ ਨੂੰ ਸਮਝਾ ਲਿਆ ਜਾਂ ਉਹ ਗੱਲ ਦਿਲ 'ਚ ਦੱਬ ਲਈ, ਜਿਵੇਂ ਮਰਜ਼ੀ ਕਰ ਲਿਆ। ਉੱਥੋਂ ਹੱਥ ਪੈਰ ਜੋੜ ਕੇ ਰੀਤੂ ਨੂੰ ਤੇ ਰੀਤੂ ਦੀ ਭਰਜਾਈ ਨੂੰ ਮੋੜ ਦਿੰਦੇ ਆ। ਚਲੋ ਜੀ, ਹੁਣ ਕੁਲਵੰਤ ਨੇ ਦੇਖਿਆ ਵੀ ਆਹ ਗੇਮ ਤਾਂ ਮੈਨੂੰ ਪੈ ਗਈ ਪੁੱਠੀ, ਵੀ ਮੈਂ ਉਹਨਾਂ ਦੇ ਘਰੇ ਦੋਨਾਂ ਨੂੰ ਭੇਜਿਆ ਸੀਗਾ, ਪਰ ਉਹਦੀ ਘਰ ਵਾਲੀ ਅੱਜ ਵੀ ਘਰੇ ਆ, ਉਹ ਲੜ ਕੇ ਪੇਕਿਆਂ ਤੇ ਨਹੀਂ ਗਈ, ਉਹਨੇ ਦੀਪੇ ਨੂੰ ਤਲਾਕ ਨਹੀਂ ਦਿੱਤਾ। ਦੀਪਾ ਸਾਰਾ ਕੁਝ ਕੁਲਵੰਤ ਨੂੰ ਦੱਸ ਦਿਆ ਕਰੇ ਵੀ ਹਾਂ ਯਾਰ, ਤੇਰੀ ਭਰਜਾਈ ਕਹਿੰਦੀ ਵੀ ਹੁਣ ਨਾ ਗਾਂਹ ਗਲਤੀ ਕਰੀਏ, ਆਪਾਂ ਬਾਲ ਬੱਚੇ ਵਾਲੇ, ਆਪਣਾ ਘਰ ਖਰਾਬ ਹੋ ਜਾਊਗਾ। ਫੇਰ ਕੁਲਵੰਤ ਨੇ ਇੱਕ ਹੋਰ ਗੇਮ ਖੇਡੀ। ਕੁਲਵੰਤ ਨੇ ਫੇਰ ਰੀਤੂ ਨੂੰ ਤੇ ਰੀਤੂ ਦੀ ਭਰਜਾਈ ਨੂੰ ਕਿਹਾ ਵੀ ਤੁਸੀਂ ਇਹਨੂੰ ਹੋਰ ਬਲੈਕਮੇਲ ਕਰੋ, ਇਹਨੂੰ ਧਮਕੀਆਂ ਦਿਓ ਕਿ ਅਸੀਂ ਇਹ ਵੀਡੀਓ ਜਨਤਕ ਕਰਾਂਗੇ, ਗੱਲ ਸੋਸ਼ਲ ਮੀਡੀਆ ਤੇ ਆਊਗੀ, ਤੈਨੂੰ ਕਿਤੇ ਮੂੰਹ ਵਿਖਾਉਣ ਜੋਗੇ ਨਹੀਂ ਛੱਡਣਾ। ਚਲੋ ਜੀ, ਕੁਲਵੰਤ ਦੇ ਕਹਿਣ ਤੇ ਰੀਤੂ ਨੇ ਫੋਨ ਕੀਤਾ, ਰੀਤੂ ਦੀ ਭਰਜਾਈ ਨੇ ਗੱਲ ਕੀਤੀ ਤੇ ਦੀਪੇ ਨੂੰ ਕਿਹਾ ਕਿ ਸਾਨੂੰ ਲੱਖ ਰੁਪਈਆ ਹੋਰ ਦੇ, ਨਹੀਂ ਤਾਂ ਤੇਰੀ ਵੀਡੀਓ ਜਨਤਕ ਕਰਾਂਗੇ, ਸੋਸ਼ਲ ਮੀਡੀਆ ਤੇ ਪਾਵਾਂਗੇ, ਤੇਰਾ ਜਲੂਸ ਕੱਢਾਂਗੇ, ਤੈਨੂੰ ਕਿਤੇ ਮੂੰਹ ਵਿਖਾਉਣ ਜੋਗੇ ਨਹੀਂ ਛੱਡਣਾ। ਚਲੋ ਜੀ, ਇਹ ਗੱਲ ਸੁਣ ਕੇ ਦੀਪੇ ਦੇ ਹੱਥ ਪੈਰ ਠੰਡੇ ਹੋ ਜਾਂਦੇ ਆ ਤਾਂ ਇਹ ਡਰਦਾ ਫਿਰ ਕੁਲਵੰਤ ਨੂੰ ਫੋਨ ਕਰਦਾ। ਜਦੋਂ ਕੁਲਵੰਤ ਨੂੰ ਫੋਨ ਕਰਦਾ, ਕੁਲਵੰਤ ਇਹ ਗੱਲ ਕਹਿ ਦਿੰਦਾ ਵੀ ਯਾਰ ਵੀ ਮੈਂ ਡਿਊਟੀ ਤੇ ਆ ਕੇ ਤੇਰੇ ਨਾਲ ਗੱਲ ਕਰਦਾ। ਚਲੋ ਜੀ, ਕੁਲਵੰਤ ਡਿਊਟੀ ਤੇ ਆ ਜਾਂਦਾ, ਦੋਨੇ ਜਣੇ ਇਕੱਠੇ ਬਹਿ ਕੇ ਗੱਲਬਾਤ ਕਰਦੇ ਆ। ਤਾਂ ਕੁਲਵੰਤ ਦੀਪੇ ਨੂੰ ਇਹ ਗੱਲ ਕਹਿੰਦਾ, ਯਾਰ ਵੀ ਮੈਂ ਤਾਂ ਲੱਗਾ ਮਰਨ, ਮੇਰੇ ਕੋਲੋਂ ਹੋਰ ਬਰਦਾਸ਼ਤ ਨਹੀਂ ਹੁੰਦਾ, ਇਹ ਤਾਂ ਆਪਾਂ ਨੂੰ ਉਜਾੜ ਦੇਣਗੀਆਂ ਜੇ ਆਪਣੀ ਵੀਡੀਓ ਜਨਤਕ ਕਰਤੀ, ਆਪਾਂ ਕਿਸੇ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਹਿਣਾ। ਚਲੋ ਜੀ, ਕੁਲਵੰਤ ਦੀਪੇ ਨੂੰ ਨਾਲ ਲੈ ਕੇ ਜਾਂਦਾ ਤੇ ਸਲਫਾਸ ਦੀਆਂ ਗੋਲੀਆਂ ਲੈ ਆਉਂਦਾ ਤੇ ਦੀਪਾ ਵੀ ਸਲਫਾਸ ਮੂੰਹ 'ਚ ਪਾ ਲੈਂਦਾ ਤੇ ਕੁਲਵੰਤ ਵੀ ਸਲਫਾਸ ਮੂੰਹ 'ਚ ਪਾ ਲੈਂਦਾ। ਦੀਪਾ ਸਲਫਾਸ ਮੂੰਹ 'ਚ ਪਾ ਕੇ ਉੱਤੋਂ ਗਲਾਸ ਪਾਣੀ ਦਾ ਪੀ ਲੈਂਦਾ ਤੇ ਜਿਹੜਾ ਕੁਲਵੰਤ ਹੁੰਦਾ ਉਹ ਮੂੰਹ 'ਚ ਸਲਫਾਸ ਪਾ ਕੇ ਨਾਲ ਦੀ ਨਾਲ ਤੇ ਸਲਫਾਸ ਕੱਢ ਕੇ ਸਿੱਟ ਦਿੰਦਾ। ਚਲੋ ਜੀ, ਉਸ ਤੋਂ ਬਾਅਦ ਦੀਪੇ ਨੂੰ ਭਜਾ ਕੇ ਹਸਪੀਟਲ ਲੈ ਜਾਂਦੇ ਆ। ਕੁਲਵੰਤ ਵੀ ਜਾਣ ਕੇ ਡਰਾਮੇ ਕਰਦਾ, ਉਹੀ ਬਾਕੜ ਬੁੱਕੜ ਜੇ ਕਰੀ ਜਾਂਦਾ ਕਿ ਮੈਂ ਵੀ ਖਾ ਲਈ ਹਨਾ, ਤੇ ਦੀਪੇ ਦੀ ਮੌਤ ਹੋ ਜਾਂਦੀ ਹੈ, ਕੁਲਵੰਤ ਬਚ ਜਾਂਦਾ। ਪਰ ਮੁੜ ਕੇ ਜਿਹੜੀ ਦੀਪੇ ਦੀ ਘਰ ਵਾਲੀ ਸੀਗੀ, ਉਹਨੂੰ ਪਤਾ ਸੀਗਾ ਕਿ ਜਿਹੜਾ ਕੁਲਵੰਤ ਆ ਇਹ ਮੇਰੇ ਤੇ ਮਾੜੀ ਅੱਖ ਰੱਖਦਾ, ਵੀ ਹੋ ਸਕਦਾ ਸਾਡੇ ਨਾਲ ਗੇਮ ਇਸ ਬੰਦੇ ਨੇ ਖੇਡੀ ਹੋਵੇ, ਕਿ ਮੈਂ ਇਸ ਬੰਦੇ ਨੂੰ ਮੂੰਹ ਨਹੀਂ ਸੀ ਲਾਉਂਦੀ, ਹੋ ਸਕਦਾ ਮੇਰੇ ਘਰ ਵਾਲੇ ਨੂੰ ਇਹਨੇ ਜਾਲ 'ਚ ਫਸਾਇਆ ਹੋਵੇ। ਚਲੋ ਜੀ, ਗੱਲ ਥਾਣੇ ਜਾਂਦੀ ਆ। ਥਾਣੇ ਜਦੋਂ ਜਾਂਦੀ ਆ ਤਾਂ ਦੀਪੇ ਦੀ ਘਰ ਦੀ ਇਹ ਬਿਆਨ ਦਿੰਦੀ ਆ ਕਿ ਜਿਹੜਾ ਕੁਲਵੰਤ ਆ ਮੇਰੇ ਘਰ ਵਾਲੇ ਦਾ ਪੱਗ ਵੱਟ ਯਾਰ ਸੀਗਾ, ਇਹ ਮੇਰੇ ਤੇ ਮਾੜੀ ਨਿਗਾਹ ਰੱਖਦਾ ਸੀਗਾ, ਮੈਂ ਇਹਨੂੰ ਮੂੰਹ ਨਹੀਂ ਸੀ ਲਾਉਂਦੀ, ਮੈਨੂੰ ਇਹਦੇ ਤੇ ਸ਼ੱਕ ਆ, ਹੋ ਸਕਦਾ ਇਹਨੇ ਗੇਮ ਪਵਾਈ ਹੋਵੇ। ਚਲੋ ਜੀ, ਪੁਲਿਸ ਕੁਲਵੰਤ ਨੂੰ ਚੱਕ ਲੈਂਦੀ ਆ। ਜਦੋਂ ਕੁਲਵੰਤ ਦੇ ਪਟਾ ਫਿਰਦਾ ਤਾਂ ਕੁਲਵੰਤ ਮੰਨ ਜਾਂਦਾ ਵੀ ਹਾਂ, ਇਹ ਸਾਰੀ ਗੇਮ ਮੈਂ ਪਵਾਈ ਆ, ਕਿਉਂਕਿ ਪਹਿਲਾਂ ਮੈਂ ਇਹ ਸੋਚਿਆ ਸੀਗਾ ਕਿ ਇਹਨਾਂ ਦੋਨਾਂ ਚੀਜ਼ਾਂ ਦਾ ਤਲਾਕ ਕਰਾ ਦਿੰਨਾ, ਤਲਾਕ ਕਰਾਉਣ ਤੋਂ ਬਾਅਦ ਮੈਂ ਦੀਪੇ ਦੀ ਘਰਵਾਲੀ ਨੂੰ ਸੈੱਟ ਕਰ ਲੂੰਗਾ। ਪਰ ਜਦੋਂ ਇਹ ਮੇਰੀ ਗੇਮ ਫੇਲ ਹੋ ਗਈ, ਉਸ ਤੋਂ ਬਾਅਦ ਮੇਰੇ ਕੋਲ ਕੋਈ ਹੋਰ ਰਸਤਾ ਨਹੀਂ ਸੀਗਾ। ਫਿਰ ਮੈਂ ਦੀਪੇ ਨੂੰ ਰਸਤੇ 'ਚੋਂ ਹਟਾਤਾ, ਕਿਉਂਕਿ ਮੈਂ ਇਹਦੀ ਘਰਵਾਲੀ ਨੂੰ ਪਾਉਣਾ ਚਾਹੁੰਦਾ ਸੀਗਾ। ਤੁਸੀਂ ਦੇਖੋ ਵੀ ਇੱਕ ਪੱਗ ਵੱਟ ਯਾਰ ਨੇ ਆਪਦੀ ਹਵਸ ਪੂਰੀ ਕਰਨ ਲਈ ਆਪਣੇ ਹੀ ਯਾਰ ਦਾ ਘਰ ਉਜਾੜਤਾ, ਆਪਣੇ ਹੀ ਯਾਰ ਨੂੰ ਜਾਨੋਂ ਮਾਰਤਾ। ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਵੱਧ ਤੋਂ ਵੱਧ ਲੋਕ ਸੁਚੇਤ ਹੋਣ ਕਿ ਕਦੇ ਵੀ ਕਿਸੇ ਬੰਦੇ ਤੇ ਵਿਸ਼ਵਾਸ ਨਾ ਕਰੋ, ਆਪਦੇ ਘਰ ਦੇ ਭੇਤ ਕਿਸੇ ਨਾਲ ਸਾਂਝੇ ਨਾ ਕਰੋ, ਕਿਸੇ ਬੰਦੇ ਨੂੰ ਉਹਦੇ ਚੁੱਲ੍ਹੇ ਚੌਂਕੇ ਤੇ ਨਾ ਬਿਠਾਓ, ਕਿਉਂਕਿ ਕੁਝ ਕੁ ਯਾਰ ਇਹੋ ਜਿਹੇ ਵੀ ਹੁੰਦੇ ਜਿਹੜੇ ਤੁਹਾਡੀ ਘਰ ਦੀਆਂ ਇੱਜ਼ਤਾਂ ਨੂੰ ਤੱਕਦੇ ਆ ਤੇ ਮੁੜ ਕੇ ਉਹ ਬੰਦੇ ਆਪਦੀ ਹਵਸ ਪੂਰੀ ਕਰਨ ਲਈ ਕਿਸੇ ਹੱਦ ਤੱਕ ਵੀ ਗਿਰ ਸਕਦੇ ਆ। ਸਾਡਾ ਮਕਸਦ ਵੱਧ ਤੋਂ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।